ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 13 ਜਨਵਰੀ ਦਾ ਦਿਨ ਹੈ ਤੇ 13 ਜਨਵਰੀ ਨੂੰ ਪੰਜਾਬ ਦੇ ਵਿੱਚ ਬੜਾ ਇੱਕ ਪ੍ਰਸਿੱਧ ਤਿਉਹਾਰ ਮਨਾਇਆ ਜਾਂਦਾ, ਲੋਹੜੀ ਦਾ ਤਿਉਹਾਰ ਜਿਹਨੂੰ ਕਹਿੰਦੇ ਆ। ਤੇ ਇਹ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਆ, ਜਿਸ ਦੇ ਵਿੱਚ ਲੋਕ ਆਪਣੀਆਂ ਖੁਸ਼ੀਆਂ ਦੂਸਰੇ ਲੋਕਾਂ ਦੇ ਨਾਲ ਸਾਂਝੀਆਂ ਕਰਦੇ ਆ। ਅੱਜ 13 ਜਨਵਰੀ ਦਾ ਜੋ ਇਤਿਹਾਸ ਆ, ਸਿੱਖ ਇਤਿਹਾਸ, ਉਹਦੇ ਵਿੱਚੋਂ ਥੋੜ੍ਹੀ ਸੰਖੇਪ ਜਿਹੀ ਜਾਣਕਾਰੀ ਆਪ ਸੰਗਤਾਂ ਦੇ ਨਾਲ ਸਾਂਝੀ ਕਰਨੀ ਆ ਕਿ ਅੱਜ ਤੋਂ 176 ਸਾਲ ਪਹਿਲਾਂ, ਭਾਵ 13 ਜਨਵਰੀ 1849 ਦੇ ਵਿੱਚ ਅੰਗਰੇਜ਼ਾਂ ਤੇ ਖਾਲਸਾ ਫੌਜਾਂ ਦੇ ਵਿਚਕਾਰ ਯੁੱਧ ਹੋਇਆ ਸੀਗਾ। ਉਸ ਯੁੱਧ ਨੂੰ ਚੇਲਿਆਂਵਾਲੀ ਦਾ ਯੁੱਧ ਕਿਹਾ ਜਾਂਦਾ ਤੇ ਜਿਹੜਾ ਬਹੁਤ ਹੀ ਵੱਡਾ ਮਹੱਤਵਪੂਰਨ ਯੁੱਧ ਸੀ। ਇਹ ਯੁੱਧ ਰਾਜਾ ਸ਼ੇਰ ਸਿੰਘ ਤੇ ਅੰਗਰੇਜ਼ ਅਫਸਰ ਲਾਰਡ ਗਫ ਦੇ ਦਰਮਿਆਨ ਹੋਇਆ ਸੀ। ਰਾਜਾ ਸ਼ੇਰ ਸਿੰਘ ਦੇ ਕੋਲ ਜਿਹੜਾ ਗਫ ਸੀ ਨਾ, ਉਹਦੇ ਮੁਕਾਬਲੇ ਬਹੁਤ ਘੱਟ ਫੌਜਾਂ ਸੀਗੀਆਂ, ਪਰ ਟਿਕਾਣਾ ਉਹਨਾਂ ਦੇ ਕੋਲ ਚੇਲਿਆਂਵਾਲੀ ਪਾਕਿਸਤਾਨ ਦੇ ਵਿੱਚ ਬੜਾ ਵਧੀਆ ਥਾਂ ਦੇ ਉੱਪਰ ਸੀਗਾ। 13 ਜਨਵਰੀ ਨੂੰ ਸਵੇਰੇ 7 ਵਜੇ ਅੰਗਰੇਜ਼ੀ ਫੌਜ ਰਾਜਾ ਸ਼ੇਰ ਸਿੰਘ ਦੇ ਉੱਪਰ ਹਮਲਾ ਕਰਨ ਵਾਸਤੇ ਟਿੱਗੀ ਤੋਂ ਚੱਲੀ ਤੇ 12 ਵਜੇ ਚੇਲਿਆਂਵਾਲੀ ਪਹੁੰਚੀ। ਅੰਗਰੇਜ਼ ਫੌਜ ਜਿਹੜੀ ਹੈ, ਇਹਦੇ ਵਿੱਚ ਬੜੇ ਵੱਡੇ ਵੱਡੇ ਅਫਸਰ ਸ਼ਾਮਿਲ ਸਨ, ਪਰ ਇਹਨਾਂ ਸਾਰੇ ਅਫਸਰਾਂ ਦੀ ਜਿਹੜੀ ਅਗਵਾਈ ਸੀਗੀ ਨਾ, ਕਮਾਂਡਰ ਜੋ ਸੀਗਾ ਉਹ ਲਾਰਡ ਗਫ ਸੀਗਾ। ਤੇ ਲਾਰਡ ਗਫ ਜਦੋਂ ਚੇਲਿਆਂਵਾਲੀ ਦੇ ਮੈਦਾਨ ਵਿੱਚ ਪਹੁੰਚਿਆ, ਆਪਣੀਆਂ ਫੌਜਾਂ ਨੂੰ ਠੀਕ ਹੀ ਕਰ ਰਿਹਾ ਸੀ ਹਲੇ, ਤੇ ਰਾਜਾ ਸ਼ੇਰ ਸਿੰਘ ਨੇ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਤੇ ਤੋਪਾਂ ਦੇ ਨਾਲ ਹਮਲਾ ਕੀਤਾ। 2 ਘੰਟੇ ਬਰਾਬਰ ਦੀ ਲੜਾਈ ਦੁਵੱਲਿਓਂ ਚੱਲੀਆਂ ਹੋਈ। 2 ਘੰਟੇ ਲੜਾਈ ਬਾਅਦ ਜਦ ਕੋਈ ਵੀ ਪਾਸਾ ਨਿਉਂਦਾ ਨਾ ਦੇਖਿਆ ਤੇ ਲਾਰਡ ਗਫ ਨੇ ਫਿਰ ਆਪਣੀ ਫੌਜ ਨੂੰ ਅੱਗੇ ਵਧਣ ਦਾ ਹੁਕਮ ਕਰਤਾ। ਇਹਨਾਂ ਦੀ ਫੌਜ ਦਾ ਇੱਕ ਜਰਨੈਲ ਕੈਂਬਲ, ਜਿਹੜਾ ਅੱਗੇ ਵਧ ਕੇ ਲੜਿਆ ਤੇ ਸਿੱਖਾਂ ਦੇ ਤੋਪਖਾਨੇ ਦੇ ਉੱਪਰ ਉਹਨੇ ਹਮਲਾ ਕੀਤਾ ਤੇ ਕਾਫੀ ਸਫਲਤਾ ਉਹਨੂੰ ਉਹਦੇ ਵਿੱਚ ਮਿਲੀ। ਚਾਰ ਤੋਪਾਂ ਉਹਨੇ ਸਿੱਖਾਂ ਦੀਆਂ ਖੋਹ ਲਈਆਂ। ਜਦ ਚਾਰ ਤੋਪਾਂ ਖੋਹ ਕੇ ਵਾਪਸ ਮੁੜਿਆ ਤੇ ਸਿੱਖਾਂ ਨੇ ਇਸ ਕੈਂਬਲ ਦੇ ਉੱਪਰ ਮੁੜਵਾਂ ਵਾਰ ਕੀਤਾ। ਮੁੜਵੇਂ ਵਾਰ ਦੇ ਵਿੱਚ ਇਹ ਕੈਂਬਲ ਜ਼ਖਮੀ ਹੋ ਗਿਆ ਤੇ ਇਹਦੇ ਨਾਲ ਦੇ ਜਿਹੜੇ ਜਰਨੈਲ ਸੀਗੇ, ਉਹ ਵੀ ਬੜੀ ਤਰ੍ਹਾਂ ਜ਼ਖਮੀ ਹੋਏ। ਫਿਰ ਇਹਦਾ ਇੱਕ ਅਫਸਰ ਸੀਗਾ ਪੈਨੀਕੋਅਰ, ਉਹ ਜਿਹੜਾ ਆਪਣੇ ਸਿਪਾਹੀਆਂ ਦੇ ਸਮੇਤ ਮਾਰਿਆ ਗਿਆ। ਅੰਗਰੇਜ਼ਾਂ ਦੇ ਝੰਡੇ ਤੇ ਹਥਿਆਰ ਜਿਹੜੇ ਉਹ ਸਿੱਖਾਂ ਨੇ ਖੋਹ ਲਏ। ਸਮੁੱਚੇ ਰੂਪ ਦੇ ਵਿੱਚ ਅੰਗਰੇਜ਼ਾਂ ਲਈ ਇਹ ਬੜਾ ਨੁਕਸਾਨਦਾਇਕ ਜਿਹੜਾ ਹਮਲਾ ਉਹ ਹੋਇਆ। ਸੋ ਫਿਰ ਇਸ ਹਮਲੇ ਦੇ ਵਿੱਚ ਸਿੱਖਾਂ ਦੀਆਂ ਤੋਪਾਂ ਉਹਨਾਂ ਦੇ ਜਿਉਣਾ ਔਖਾ ਕਰ ਦਿੱਤਾ ਤੇ ਇਹ ਜਿਹੜਾ ਇੱਕ ਅੰਗਰੇਜ਼ ਅਫਸਰ ਸੀ ਇਹਨਾਂ ਦਾ, ਕਰਨਲ ਟਵੈਰਸ, ਉਹ ਸਾਧ ਸੰਗਤ ਜੀ ਇਸ ਹਮਲੇ ਦੇ ਵਿੱਚ ਮਾਰਿਆ ਜਾਂਦਾ ਹੈ। ਇਸ ਹਮਲੇ ਦੇ ਵਿੱਚ ਕਹਿੰਦੇ 13 ਅੰਗਰੇਜ਼ ਅਫਸਰ ਮਰੇ, 24 ਤੇ 25 ਨੰਬਰ ਰੈਜੀਮੈਂਟਾਂ ਦੀ ਹਾਲਾਤ ਵੀ ਬਹੁਤ ਨਾਜ਼ੁਕ ਹੋਈ। ਫਿਰ ਕਰਨਲ ਬਰੂਕ ਨੇ ਹਿੰਮਤ ਕੀਤੀ ਤਾਂ ਉਸ ਦਾ ਭਾਰੀ ਨੁਕਸਾਨ ਹੋਇਆ। ਕਪਤਾਨ ਯੂਨਿਟ ਤੇ ਕਪਤਾਨ ਵਾਈਟਲੇ ਨੇ ਮਿਲ ਕੇ ਹਮਲਾ ਕੀਤਾ, ਦੋਵੇਂ ਮੁਸ਼ਕਲ ਨਾਲ ਜਾਨ ਬਚਾ ਕੇ ਭੱਜੇ। ਯੂਨਿਟ ਤਾਂ ਮਾਰਿਆ ਵੀ ਗਿਆ। ਜਦੋਂ ਗਿਲਬਰਟ ਨੇ ਹਮਲਾ ਕੀਤਾ ਤਾਂ ਉਹਦੀ ਫੌਜ ਜੋ ਵੀ ਅੱਗੇ ਵਧੀ, ਸਿੱਖਾਂ ਨੇ ਉਸ ਤੇ ਹਮਲਾ ਕਰ ਦਿੱਤਾ। ਮੇਜਰ ਕ੍ਰਿਸਟੀ ਮਾਰਿਆ ਗਿਆ। ਅੰਗਰੇਜ਼ਾਂ ਦੀਆਂ ਚਾਰ ਤੋਪਾਂ ਤੇ ਕੁਝ ਘੋੜੇ ਸਿੱਖਾਂ ਨੇ ਖੋਹ ਲਏ। ਇਸ ਤਰ੍ਹਾਂ ਅੰਗਰੇਜ਼ੀ ਫੌਜ ਸਾਰੀ ਮੈਦਾਨ ਦੇ ਵਿੱਚੋਂ ਨੱਸ ਗਈ। ਫਿਰ ਆਖਿਰ ਤੇ ਵੱਡਾ ਹਮਲਾ ਪੋਪ ਨੇ ਕੀਤਾ ਸੀ। ਇਸ ਰਸਾਲੇ ਦੀਆਂ ਚਾਰ ਰੈਜੀਮੈਂਟਾਂ ਸਨ, ਜਿਨ੍ਹਾਂ ਵਿੱਚੋਂ ਕੁਝ ਤੇ ਲੋਕ ਬਰਸੇ ਸੀ। ਸਿੱਖਾਂ ਦੇ ਵੈਰੀ ਦਲ ਦੇ ਬਰਛੇ ਢਾਲਾਂ ਤੇ ਰੋਕਦਿਆਂ ਸਣੇ ਪੋਪ ਤੇ ਚੰਡੀ ਦਾ ਵਾਰ ਧਰ ਦਿੱਤੀ। ਬਸ ਪੋਪ ਦੇ ਮਰਨ ਦੀ ਦੇਰ ਸੀ ਕਿ ਸੁੰਨੀ ਅੰਗਰੇਜ਼ੀ ਫੌਜ ਜਿੱਧਰ ਰਾਹ ਦਿਸਿਆ ਭੱਜ ਨਿਕਲੀ। ਸਿੱਖਾਂ ਨੇ ਭੱਜੀ ਜਾਂਦੀ ਅੰਗਰੇਜ਼ ਫੌਜ ਦਾ ਪਿੱਛਾ ਨਾ ਛੱਡਿਆ, ਜੋ ਵੀ ਮਿਲਿਆ ਚੰਡੀ ਦੀ ਭੇਟ ਚੜ੍ਹਾਤਾ। ਅੰਗਰੇਜ਼ ਫੌਜ ਨੂੰ ਆਪਣੇ ਹਥਿਆਰਾਂ ਤੇ ਤੋਪਾਂ ਸੰਭਾਲਣ ਦਾ ਸਮਾਂ ਵੀ ਨਾ ਮਿਲਿਆ। ਸਭ ਜਾਨਾਂ ਬਚਾਉਂਦੇ ਭੱਜੇ। ਗਫ ਨੇ ਡੇਰੇ ਪਹੁੰਚਣ ਤੱਕ ਕੋਈ ਰਸਤੇ ਵਿੱਚ ਨਾ ਰੁਕਿਆ। ਮੁੱਕਦੀ ਗੱਲ, ਇਸ ਯੁੱਧ ਦੇ ਵਿੱਚ ਅੰਗਰੇਜ਼ ਫੌਜ ਦਾ ਭਾਰੀ ਨੁਕਸਾਨ ਹੋਇਆ। ਗਫ ਦਾ ਡੇਰਾ ਵੀ ਖਤਰੇ ਵਿੱਚ ਸੀ। ਰਾਤ ਪੈ ਗਈ, ਲੜਾਈ ਜਿਹੜੀ ਉਹ ਬੰਦ ਹੋ ਗਈ। ਇਹਦੇ ਵਿੱਚ ਅੰਗਰੇਜ਼ਾਂ ਦੇ ਵੱਡੇ 22 ਅਫਸਰ, 67 ਵੱਡੇ ਅਫਸਰ ਜ਼ਖਮੀ ਹੋਏ। ਇਸ ਪ੍ਰਕਾਰ ਦੇ ਨਾਲ ਬਹੁਤ ਵੱਡਾ ਨੁਕਸਾਨ ਇਹ ਅੰਗਰੇਜ਼ਾਂ ਦਾ ਇਸ ਚੇਲਿਆਂਵਾਲੀ ਲੜਾਈ ਦੇ ਵਿੱਚ ਹੋਇਆ। ਅੰਗਰੇਜ਼ਾਂ ਦੀਆਂ ਕਈ ਤੋਪਾਂ ਤੇ ਘੋੜੇ ਹਥਿਆਰ ਸਿੱਖਾਂ ਦੇ ਹੱਥ ਆਏ। ਲੜਾਈ ਬੰਦ ਹੋਣ ਤੋਂ ਬਾਅਦ ਰਾਜਾ ਸ਼ੇਰ ਸਿੰਘ ਦੇ ਹੁਕਮ ਨਾਲ ਸਿੱਖਾਂ ਨੇ ਫਤਿਹ ਦੀ ਤੋਪ ਦਾਗੀ। ਇਹ ਗੱਲ ਨੂੰ ਗਫ ਸਹਾਰ ਨਾ ਸਕਿਆ ਤੇ ਉਹਨੇ ਵੀ ਆਪਣੀ ਜਿੱਤ ਪ੍ਰਗਟ ਕਰਦਿਆਂ ਤੋਪ ਚਲਾਈ। ਅਸਲ 'ਚ ਇਹ ਗਫ ਦਾ ਹੰਕਾਰ ਸੀ ਜੋ ਉਸ ਨੂੰ ਆਪਣੀ ਹਾਰ ਬਰਦਾਸ਼ਤ ਨਹੀਂ ਸੀ ਹੋਣ ਦੇ ਰਿਹਾ। ਜੰਗ ਦਾ ਹਾਲ ਸਾਫ਼-ਸਾਫ਼ ਦੱਸਦਾ ਹੈ ਕਿ ਜਿੱਤਿਆ ਕੌਣ, ਹਾਰਿਆ ਕੌਣ। ਇਸ ਜੰਗ ਦੇ ਨਾਲ ਅੰਗਰੇਜ਼ ਸਰਕਾਰ ਪੂਰੀ ਤਰ੍ਹਾਂ ਕੰਬ ਉੱਠੀ, ਇੰਗਲੈਂਡ ਤੱਕ ਚੀਕਾਂ ਨਿਕਲ ਗਈਆਂ। ਲਾਰਡ ਗਫ ਨੂੰ ਸਾਰੇ ਨੁਕਸਾਨ ਦਾ ਕਸੂਰਵਾਰ ਮੰਨਿਆ। ਉਸ ਦੀ ਜਗ੍ਹਾ ਤੇ ਹੋਰ ਅਫਸਰ ਨਿਯੁਕਤ ਕੀਤਾ ਗਿਆ, ਪਰ ਸਮੇਂ ਨਾਲ ਗਫ ਦਾ ਅਹੁਦਾ ਜਿਹੜਾ ਚਲੋ ਉਹ ਬਚ ਗਿਆ ਸੀਗਾ। ਅੰਗਰੇਜ਼ ਅਫਸਰ ਖੁਦ ਲਿਖਦੇ ਹਨ ਕਿ ਸਾਰੇ ਹਿੰਦੁਸਤਾਨ 'ਚ ਕੋਈ ਵੀ ਜੰਗ ਐਸੀ ਨਹੀਂ ਜਿਸ ਦਾ ਇੰਨਾ ਭਾਰੀ ਨੁਕਸਾਨ ਅੰਗਰੇਜ਼ ਫੌਜ ਨੂੰ ਉਠਾਉਣਾ ਪਿਆ, ਜਿੰਨਾ ਚੇਲਿਆਂਵਾਲੀ ਦੀ ਜੰਗ ਵਿੱਚ। ਥਾਕਵੈਲ ਲਿਖਦਾ, ਮੈਨੂੰ ਐਸਾ ਪ੍ਰਤੀਤ ਹੋਣ ਲੱਗਾ ਜਿਵੇਂ ਮੇਰੀ ਫੌਜ ਦਾ ਇੱਕ ਵੀ ਆਦਮੀ ਜਿਉਂਦਾ ਨਹੀਂ ਰਿਹਾ। ਫਿਰ ਅੱਗੇ ਲਿਖਦਾ ਕਿ ਇੱਕ ਪੈਦਲ ਸਿੱਖ ਸਿਪਾਹੀ ਅੰਗਰੇਜ਼ੀ ਫੌਜ ਦੇ ਤਿੰਨ ਘੋੜ ਸਵਾਰਾਂ ਨੂੰ ਵੱਢਦਾ ਸੀਗਾ। ਫਿਰ ਇੱਕ ਅੰਗਰੇਜ਼ ਵਿਦਵਾਨ ਲਿਖਦਾ, ਸਰ ਐਡਵਿਨ, ਉਹ ਕਹਿੰਦਾ ਕਿ ਸਿੱਖ ਇਸ ਤਰ੍ਹਾਂ ਦੀ ਇੱਕ ਜਿੱਤ ਹੋਰ ਪ੍ਰਾਪਤ ਕਰ ਲੈਂਦੇ ਤਾਂ ਪੰਜਾਬ ਵਿੱਚ ਵੀ ਨਹੀਂ, ਸਾਰੇ ਹਿੰਦੁਸਤਾਨ 'ਚ ਅੰਗਰੇਜ਼ਾਂ ਨੂੰ ਹੱਥ ਧੋਣੇ ਪੈਂਦੇ। ਅਨੇਕ ਫੌਜੀ ਅਫਸਰਾਂ ਨੇ ਇਹ ਗੱਲ ਸਾਫ਼ ਮੰਨੀ ਕਿ ਚੇਲਿਆਂਵਾਲੀ ਦਾ ਯੁੱਧ ਸਿੱਖਾਂ ਦੀ ਸ਼ਾਨ ਵਧਾਉਣ ਵਾਲਾ, ਸਾਧ ਸੰਗਤ ਜੀ, ਇਹ ਯੁੱਧ ਸੀਗਾ। ਸੋ ਇਹ 13 ਮਾਰਚ ਤੇ 1849 ਦੇ ਵਿੱਚ ਯੁੱਧ ਹੋਇਆ ਹੈ, ਅੱਜ ਤੋਂ 176 ਸਾਲ ਪਹਿਲਾਂ, ਜਿਸ ਯੁੱਧ ਦੇ ਵਿੱਚ ਸਿੱਖਾਂ ਨੇ ਵੱਡੀ ਭਾਰੀ ਜਿੱਤ ਪ੍ਰਾਪਤ ਕੀਤੀ ਸੀਗੀ। ਔਰ 14 ਜਨਵਰੀ ਨੂੰ ਫਿਰ ਇਹਨਾਂ ਸਿੰਘ ਫੌਜੀਆਂ ਨੂੰ 21 ਤੋਪਾਂ ਦੀ ਜਿਹੜੀ ਸਲਾਮੀ, 21 ਤੋਪਾਂ ਦਾਹ ਕਰਕੇ ਉਹ ਦਿੱਤੀ ਗਈ ਸੀ। ਇਹ ਸੰਖੇਪ ਜਿਹਾ ਇਤਿਹਾਸ ਚੇਲਿਆਂਵਾਲੀ ਦੀ ਜੰਗ ਜਿਹੜਾ ਹੋਈ ਸੀ, ਉਹਦਾ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਦੂਸਰੀ ਸਿੱਖ ਐਂਗਲੋ ਜੰਗ ਜਿਹੜੀ ਇਹ ਹੋਈ ਹੈ, ਸੋ ਦੂਸਰਾ ਜੰਗ ਸੀਗਾ ਸਿੱਖਾਂ ਦਾ, ਕਹਿ ਲਓ, ਅੰਗਰੇਜ਼ਾਂ ਦੇ ਨਾਲ। ਸੋ ਇਹ ਸੰਖੇਪ ਜਿਹੀ ਇਤਿਹਾਸ ਆਪ ਜੀ ਨੇ ਸਾਂਝਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।